ਆਇਆ ਆਇਆ, ਘੰਟਾ ਹੋ ਗਿਆ ਤੈਨੂੰ ਉਡੀਕੀ ਜਾਂਦੇ ਨੂੰ।
ਓਹੋ।
ਹੋਰ ਕੀ ਹੈ?
ਥੱਕ ਗਈ ਮੈਂ ਤਾਂ, ਤੁਰ ਕੇ ਆਈ ਆ ਤਾਂ ਕਰਕੇ ਥੱਕ ਗਈ, ਤਾਂ ਹੀ ਟਾਈਮ ਲੱਗ ਗਿਆ ਇੰਨਾ।
ਮੈਂ ਤਾਂ ਕਦੋਂ ਦਾ ਬੈਠਾ, ਮੈਂ ਕਿਹਾ ਕਿਤੇ ਕੋਈ ਆ ਦੇਖ ਵੀ ਨਾ ਲਵੇ।
ਚੱਲ ਕੋਈ ਨੀ, ਇੱਥੇ ਕਿਹਨੇ ਦੇਖਣਾ। ਨਾਲ ਨਾ ਤੂੰ ਮੈਨੂੰ ਐਂ ਦੱਸ, ਆਪਦੇ ਘਰੇ ਗੱਲ ਕਰ ਲਈ?
ਉਹ ਕਰ ਲੂੰਗਾ, ਕੋਈ ਨਹੀਂ, ਕਰਿਆ ਵਰਗੀ ਹੈ ਗੱਲ ਤਾਂ ਤੂੰ ਬਸ, ਕੋਈ ਚੱਕਰ ਨਹੀਂ। ਹੋਰ ਦੱਸ।
ਲੈ ਕੇ ਗੱਲ ਕਰਿਆ ਵਰਗੀ ਆ। ਆ ਨਾਲੇ 2 ਦਿਨ ਹੋ ਗਏ ਤੂੰ ਫੋਨ ਵੀ ਨਹੀਂ ਚੱਕਦਾ। ਮੈਂ ਕਦੋਂ ਦੀ ਫੋਨ ਲਾਈ ਜਾਂਦੀ ਆ, ਕੱਲ੍ਹ ਪਰਸੋਂ ਦੀ ਫੋਨ ਲਾਈ ਜਾਂਦੀ ਆ। ਜੇ ਅੱਜ ਫੋਨ ਲਾਇਆ ਕਿ ਮੈਂ ਕੋਈ ਗੱਲ ਦੱਸਣੀ ਆ, ਕੀ ਗੱਲ ਦੱਸਣੀ ਆ?
ਉਹ ਮੈਂ ਤਾਂ ਗਿਆ ਹੋਇਆ ਸੀਗਾ ਕਿਤੇ, ਮੈਂ ਤਾਂ ਕਰਕੇ ਉੱਥੇ ਫੋਨ ਚੱਕਿਆ ਨਹੀਂ ਗਿਆ, ਕਿਤੇ ਗਿਆ ਸੀ ਰਿਸ਼ਤੇਦਾਰੀ 'ਚ।
ਲੈ ਫਿਰ ਇਹੋ ਜਿਹੀ ਕਿਹੜੀ ਰਿਸ਼ਤੇਦਾਰੀ ਹੈ ਜਿੱਥੇ ਫੋਨ ਵੀ ਨਹੀਂ ਚੱਕਿਆ ਜਾ ਸਕਦਾ?
ਉਹ ਕੋਈ ਜ਼ਰੂਰੀ ਕੰਮ ਸੀਗਾ।
ਚੱਲ ਕੋਈ ਨਹੀਂ। ਨਾਲ ਨਾ ਮੈਂ ਤੈਨੂੰ ਕਿਹਾ ਸੀ ਨਾ ਵੀ ਮੈਂ ਵੀ ਕੋਈ ਗੱਲ ਕਰਨੀ ਆ, ਮੈਂ ਤਾਂ ਇਹੀ ਗੱਲ ਕਰਨੀ ਸੀ ਵੀ ਮੇਰੇ ਮਾਮਾ ਮਾਮੀ ਨਾ ਮੇਰਾ ਵਿਆਹ ਕਰ ਦੇਣਗੇ ਕਿਤੇ। ਜੇ ਤੂੰ ਮੇਰੇ ਨਾਲ ਵਿਆਹ ਕਰਾਉਣਾ ਤਾਂ ਗੱਲ ਕਰ ਲਾ।
ਕੋਈ ਗੱਲ ਨਹੀਂ, ਮੈਂ ਕਰ ਲੂੰਗਾ ਗੱਲ।
ਕੋਈ ਗੱਲ ਨਹੀਂ ਦਾ ਕੀ ਮਤਲਬ? ਸਾਲ ਹੋ ਗਿਆ ਮੈਨੂੰ ਲਾਰੇ ਲਾਈ ਜਾਂਦੇ ਨੂੰ, ਮੈਂ ਅੱਜ ਗੱਲ ਕਰੂੰਗਾ, ਮੈਂ ਕੱਲ੍ਹ ਨੂੰ, ਤੂੰ ਕਦੋਂ ਗੱਲ ਕਰੇਂਗਾ ਮੈਨੂੰ ਇਹ ਦੱਸ।
ਚੱਲ ਕੋਈ ਨਹੀਂ, ਮੈਂ ਕੱਲ੍ਹ ਤੱਕ ਕਰੂੰਗਾ ਗੱਲ, ਕੱਲ੍ਹ ਨੂੰ ਕਰੂੰਗਾ ਗੱਲ, ਮੈਂ ਕਰੂੰਗਾ ਮਾਂ ਨਾਲ ਗੱਲ। ਬਾਕੀ ਮਾਂ ਨੂੰ ਤਾਂ ਮਾੜਾ ਮੋਟਾ ਪਤਾ ਹੀ ਹੈਗਾ।
ਲੈ ਹੁਣ ਤਾਂ ਤੂੰ ਮੈਨੂੰ ਕਹਿੰਦਾ ਕਿ ਮੈਂ ਕਰੂੰਗਾ ਗੱਲ, ਫੋਨ ਤੇ ਤੂੰ ਐਂ ਕਹੀ ਜਾਂਦਾ ਸੀ ਕਿ ਮੈਨੂੰ ਪੈਰਾਂ ਤੇ ਸਟੈਂਡ ਹੋ ਲੈਣ ਦੇ, ਤਾਂ ਹੀ ਮੈਂ ਇੱਥੇ ਆਈ ਆ। ਵੀ ਮੈਨੂੰ ਨਹੀਂ ਪਤਾ, ਜਿਹੜੀ ਗੱਲ ਆ ਤੇਰੇ ਮਨ 'ਚ ਮੈਨੂੰ ਸਾਫ਼-ਸਾਫ਼ ਦੱਸ ਦੇ।
ਫਿਰ ਮੇਰੀ ਗੱਲ ਸੁਣ, ਵਿਆਹ ਤਾਂ ਫੇਰ ਹੀ ਕਰਵਾਵਾਂਗੇ ਨਾ, ਪਹਿਲਾਂ ਮੈਨੂੰ ਕੋਈ ਨੌਕਰੀ ਨੂਕਰੀ ਲੱਗ ਜਾਣ ਦੇ, ਹੁਣ ਐਂ ਕਰਾ ਲੂੰਗਾ ਮੈਂ ਵਿਆਹ?
ਲੈ ਨੌਕਰੀ ਨੂੰ ਕੀ ਆ, ਵਿਆਹ ਤੋਂ ਬਾਅਦ ਲੱਗ ਜੀ ਕੋਈ।
ਵਿਆਹ ਤੋਂ ਬਾਅਦ ਮੁੜ ਕੇ ਕਿਹੜਾ ਨੌਕਰੀ ਲੱਗਿਆ ਜਾਂਦਾ, ਮੁੜ ਕੇ ਬੰਦਾ ਕਬੀਲਦਾਰੀ 'ਚ ਖੁੱਭ ਜਾਂਦਾ ਬੰਦਾ। ਮੈਨੂੰ ਲੱਗ ਜਾਣ ਦੇ ਕਰਾਂ ਵਿਆਹ ਉੱਥੇ ਨਾ ਨੌਕਰੀ ਨੂਕਰੀ, ਫੇਰ ਵਿਆਹ ਕਰਾਊਂਗਾ। ਗੱਲ ਕੋਈ ਨਹੀਂ, ਮੈਂ ਕਰ ਲੂੰਗਾ, ਠੀਕ ਹੈ।
ਲੈ ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ, ਕਦੇ ਕਹਿ ਦਿੰਦਾ ਨੌਕਰੀ ਲੱਗ ਜਾ, ਕਦੇ ਕਹਿ ਦਿੰਦਾ ਰੁਕ ਜਾ ਥੋੜ੍ਹਾ ਟਾਈਮ। ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ, ਕਦੇ ਕਹਿ ਦਿੰਦਾ ਮੇਰਾ ਬਾਪੂ ਪਤਾ ਨਹੀਂ ਮੰਨੂਗਾ ਕਿ ਨਾ। ਤੂੰ ਨਾ ਮੈਨੂੰ ਸਹੀ ਸਹੀ ਗੱਲ ਦੱਸ ਦੇ।
ਉਹ ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਆਸੇ ਪਾਸੇ ਖੇਤਾਂ ਵਾਲੇ ਆਈ ਜਾਂਦੇ ਆ, ਤੇ ਤੂੰ ਐਂ ਕਰ ਹੁਣ ਤੂੰ ਜਾ, ਮੈਂ ਕੋਈ ਨਹੀਂ ਗੱਲ ਕਰ ਲੂੰਗਾ। ਆਹੀ ਗੱਲ ਸੀਗੀ ਨਾ ਬਸ।
ਨਾਲੇ ਤੂੰ ਵੀ ਕੋਈ ਗੱਲ ਦੱਸਣੀ ਸੀ।
ਆਹ ਕੌਣ ਹੈ?
ਲੈ ਆਖੇ ਤੂੰ ਵਗ ਜਾ ਹੁਣ।
ਆਹ ਤਾਂ ਵੀਰਪਾਲ ਦੀਦੀ ਆ। ਦੱਸਦਾ ਮੰਮੀ ਨੂੰ ਜਾ ਕੇ।
ਡਰਦਾ ਕਾਹਤੋਂ ਆ? ਕੋਈ ਨਹੀਂ, ਮੈਂ ਵਗ ਜੂੰਗੀ, ਨਾਲੇ ਇੱਥੇ ਕੌਣ ਆਉਂਦਾ ਗਾ? ਮੈਂ ਤਾਂ ਨਾ ਐਂ ਕਹਿੰਦੀ ਸੀ ਵੀ ਫਿਰ ਨਾ ਮੈਨੂੰ ਉਲਝਣਾ ਜਿਹੀ ਲੱਗੀ ਰਹੂ ਘਰੇ ਜਾ ਕੇ। ਤੂੰ ਮੈਨੂੰ ਪਹਿਲਾਂ ਗੱਲ ਦੱਸ ਵੀ ਗੱਲ ਕੀ ਆ?
ਯਾਰ ਗੱਲ ਮੈਂ ਤੈਨੂੰ ਦੱਸਾਂ ਕੀ ਹੈ?
ਹੂੰ।
ਗੱਲ ਤਾਂ ਇਹ ਹੈ ਵੀ ਤੂੰ ਮੈਨੂੰ ਇੰਨੇ ਫੋਨ ਨਾ ਲਾਇਆ ਕਰ, ਠੀਕ ਹੈ? ਵਾਰੀ ਵਾਰੀ ਫੋਨ ਨਾ ਲਾਇਆ ਕਰ, ਮੈਨੂੰ ਕੋਈ ਕੰਮ ਧੰਦਾ ਹੁੰਦਾ ਹੈਗਾ। ਬਸ ਗੱਲ ਆਹੀ ਦੱਸਣੀ ਸੀ ਤੈਨੂੰ ਮੈਂ।
ਫੋਨ ਨਾ ਲਾਇਆ ਕਰ?
ਹਾਂ।
ਇਹ ਕਿਹੋ ਜਿਹੀ ਗੱਲ ਆ? ਨਾ ਪਹਿਲਾਂ ਤਾਂ ਤੂੰ ਸਾਰਾ ਸਾਰਾ ਦਿਨ ਗੱਲਾਂ ਕਰੀ ਜਾਂਦਾ ਸੀ, ਹੁਣ ਤੂੰ ਕਹਿੰਦਾ ਮੈਨੂੰ ਫੋਨ ਨਾ ਲਾਇਆ ਕਰ। ਕਦੇ ਕਦੇ ਤਾਂ ਨਾ ਮੈਨੂੰ ਸ਼ੱਕ ਹੁੰਦਾ ਵੀ ਵਿਆਹ ਤਾਂ ਤੂੰ ਮੇਰੇ ਨਾਲ ਕਦੇ ਕਰਾਉਣਾ ਹੀ ਨਹੀਂ, ਗੱਲਾਂ ਹੀ ਆ ਬਸ।
ਓ ਯਾਰ, ਉਹ ਕੋਈ ਕੰਮ ਵੀ ਕਰਨਾ ਹੁੰਦਾ ਗਾ ਤਾਂ ਕਹਿਣਾ ਗਾ ਮੈਂ ਤਾਂ। ਹੁਣ ਮੈਂ ਕੰਮ ਧੰਦਾ ਭਾਲਦਾ ਫਿਰਦਾ, ਕੋਈ ਕੰਮ ਧੰਦੇ ਲੱਗ ਜਾਊਂਗਾ, ਫਿਰ ਹੁਣ ਉੱਥੇ ਬੈਠਾ ਗੱਲ ਕਰੀ ਜਾਇਆ ਕਰੂੰਗਾ ਮੈਂ।
ਨਾ ਮੈਂ ਕਿਹੜਾ ਵਿਹਲੀ ਆ ਵੀ ਤੈਨੂੰ ਸਾਰਾ ਦਿਨ ਹੀ ਫੋਨ ਲਾਈ ਜਾਂਦੀ ਆ। ਨਾਲੇ ਮੈਨੂੰ ਤਾਂ ਮਾਮੀ ਤੋਂ ਵੀ ਇੰਨਾ ਡਰ ਲੱਗਦਾ ਗਾ, ਜੇ ਮਾੜੀ ਜਿਹੀ ਵੀ ਕਿਸੇ ਗੱਲ ਦਾ ਪਤਾ ਲੱਗ ਗਿਆ ਨਾ, ਉਦੋਂ ਹੀ ਘਰੋਂ ਕੱਢ ਦੇਣਗੇ ਮੈਨੂੰ।
ਵੀਰਪਾਲ ਜੀ ਪਤਾ ਨਹੀਂ ਕਿੱਧਰ ਗਈ ਹੈ, ਕਦੋਂ ਦੀ ਗਈ ਹੈ, ਹਜੇ ਤੱਕ ਨਹੀਂ ਮੁੜੀ। ਪਤਾ ਨਹੀਂ ਕਿਹਦੇ ਘਰੇ ਜਾ ਕੇ ਬਹਿ ਗਈ। ਐ ਨਹੀਂ ਦੇਖਦੀ ਹੈਗੀ ਵੀ ਕੰਮਾਂ ਦਾ ਟਾਈਮ ਹੋਇਆ ਪਿਆ ਹੈਗਾ, ਵੀ ਮੈਂ ਕੰਮ ਵੀ ਕਰਨੇ ਹੈਗੇ। ਸਾਰਾ ਦਿਨ ਬਾਹਰ ਹੀ ਫਿਰਦੀ ਰਹਿੰਦੀ ਹੈਗੀ। ਇਹ ਕੁੜੀ ਜੀ ਨੇ ਅੱਡ ਲੈ ਲਏ। ਵੇ ਦਿਲਪ੍ਰੀਤ!
ਹਾਂ ਮੰਮੀ।
ਵੇ ਪੁੱਤ, ਵੀਰਪਾਲ ਕਿੱਥੇ ਹੈਗੀ? ਬਹਿ ਜਾ ਪੁੱਤ।
ਮੰਮੀ, ਮੈਂ ਤੈਨੂੰ ਦੱਸ ਤਾਂ ਦਿੰਦਾ, ਪਰ ਕੁੱਟੀ ਨਾ।
ਕਿਉਂ?
ਉਹਨਾਂ ਤਾਏ ਦੀ ਮੋਟਰ ਤੇ ਕਿਸੇ ਮੁੰਡੇ ਨਾਲ ਬੈਠੀ ਸੀ।
ਕਿਸ ਮੁੰਡੇ ਨਾਲ ਬੈਠੀ ਸੀ? ਚਲ ਕੋਈ ਨਾ ਪੁੱਤ, ਤੂੰ ਇੱਧਰ ਖੇਡ ਚੰਗਾ, ਕੋਈ ਨਾ।
ਚੱਲ ਤੂੰ ਮੇਰੀ ਗੱਲ ਸੁਣ, ਹੁਣ ਤੂੰ ਜਾ, ਬਸ ਆਹੀ ਗੱਲ ਤੋਂ ਇਹ ਤੋਂ ਬਾਅਦ ਮੈਨੂੰ ਕੋਈ ਘੱਟ ਫੋਨ ਲਾ ਲਿਆ ਕਰ, ਠੀਕ ਹੈ ਨਾ?
ਮੈਂ ਕਿੱਧਰ ਜਾਊਂਗੀ?
ਫੋਨ ਤੇ ਤਾਂ ਤੂੰ ਗੱਲ ਨਹੀਂ ਸੁਣਦੀ, ਤੈਨੂੰ ਮੈਂ ਬਹਿ ਕੇ ਸਮਝਾਤੀ, ਜਾ ਹੁਣ ਵਗ ਜਾ। ਜੇ ਦੇਖ ਕੇ ਟੱਪ ਜੀ ਆਸਾ ਪਾਸਾ ਜਿਹਾ।
ਕੋਈ ਨੀ, ਜਾਂਦੀ ਆ ਮੈਂ।
ਕੋਈ ਨਾ, ਤੂੰ ਇੱਧਰ ਖੇਡ ਲਾ।
ਕੋਈ ਨੀ।
ਹਾਏ ਮੈਂ ਮਰ ਜਾ, ਇਹ ਕੁੜੀ ਨੇ ਤਾਂ ਬੜਾ ਲਹੂ ਪੀਤਾ। ਉਹੀ ਪਵਾਤੀ ਨੇ ਝਾਟੇ ਕੇ ਨਾਲ। ਮੈਨੂੰ ਕੰਜਰ ਨੂੰ ਆਖਿਆ ਸੀ ਵੀ ਆਪਣੇ ਗੱਲ ਤੂੰ ਸਿਆਪਾ ਨਾ ਪਾ, ਆਕੇ ਮੇਰੀ ਭਾਣਜੀ ਹੈਗੀ। ਉਦੋਂ ਪਤਾ ਲੱਗੂ ਹੁਣ ਜਦੋਂ ਭਾਣਜੀ ਨੇ ਝਾਟੇ ਕੇ ਪਵਾਤੀ। ਆਪੇ ਉਹਦੀ ਭੂਆ ਲੈ ਕੇ ਜਾਂਦੀ ਨਾ ਜਾਂਦੀ, ਤੈਨੂੰ ਤਾਂ ਜੈ ਵੱਡੇ ਦੀ ਭੂਆ ਨਹੀਂ ਲੈ ਕੇ ਗਈ। ਇਹਦੇ ਚੱਜਾਂ ਦਾ ਪਤਾ ਸੀ ਇਹਨੂੰ, ਮੇਰੇ ਗਲ ਪਾਤਾ ਸਿਆਪਾ। ਐ ਨੀ ਸੰਗ ਮੰਨਦੀ ਵੀ ਤੂੰ ਆਪਦੇ ਨਾਨਕੀ ਰਹਿਨੀ ਆ, ਵੀ ਤੁਸੀਂ ਮੋਟਰ ਤੇ ਬੈਠੀ ਕੀ ਕਰਦੀ ਆ? ਵੀ ਸਵੇਰ ਨੂੰ ਐ ਨਹੀਂ ਵੀ ਮੇਰੇ ਮਾਮੇ ਨੂੰ ਮਿਹਣਾ ਦੇਣਗੇ ਵੀ ਤੇਰੀ ਭਾਣਜੀ ਮੋਟਰ ਤੇ ਬੈਠੀ ਆ ਬਗਾਨੇ ਬੰਦੇ ਨਾਲ। ਵੀ ਕਿਸੇ ਨੇ ਤਾਂ ਦੇਖੀ ਹੋਣੀ ਆ, ਜਦੋਂ ਜਵਾਕ ਨੂੰ ਪਤਾ ਲੱਗ ਗਿਆ, ਸਾਰਾ ਉੱਥੇ ਰਾਹ ਵਗਦਾ ਗਾ। ਕੋਈ ਨਾ, ਵੜਨ ਦੇ ਇਹਨੂੰ ਘਰੇ, ਤੋੜੂ ਇਹਦੇ ਲੱਤਾਂ ਇਹਦੀਆਂ। ਮੈਂ ਦੱਸੂ ਇਹਦੇ ਮਾਮੇ ਨੂੰ ਵੀ ਜਿਹੜੀ ਗੱਲ ਦਾ ਡਰ ਸੀ ਇਹਨੂੰ ਤਾਂ ਉਹੀ ਕਰਤਾ ਬੇਵਾ ਨੇ। ਇੱਥੇ ਰੋਡੀ ਲਾ ਲਈ ਆਪਦੇ ਆਪ। ਕੀ ਜੈ ਵੱਡੀ ਨੇ ਲਹੂ ਪੀਤਾ ਗਾ। ਮੈਂ ਦੇਖਦੀ ਹਾਂ ਉਹਨੂੰ ਵੀ, ਪਤਾ ਨਹੀਂ ਕਦੋਂ ਆਊਗਾ ਘਰੇ, ਦੱਸਦੀ ਹਾਂ ਉਹਨੂੰ ਵੀ ਸਾਰੀ ਗੱਲ।
ਲੈ ਆਉਂਦੀ ਹੈ ਜੈ ਵੱਡੀ, ਹੁਣ ਦਿੰਨੀ ਆ ਇਹਨੂੰ ਮੈਂ ਪਤਾ ਵੀ ਤੂੰ ਆਈ ਕਿੱਧਰੋਂ ਆ ਗਈ। ਕਿੱਥੇ ਫਿਰਦੀ ਐ ਨੀ ਖੇ ਖਾਂਦੀ?
ਮਾਮੀ ਆਵਾਜ਼ ਸਿੱਧੀ ਮੇਰੇ।
ਛੱਡਾਂ ਤੇਰੇ ਬਾਲ ਤੇ ਜਿਹਦੇ ਕਾ ਤੂੰ ਕੱਲਾ ਕੱਲਾ ਬਾਲ ਪੱਟ ਕੇ ਛੱਡਦਾ, ਮਰ ਜਾਣੀ ਹੈ ਤੇਰਾ।
ਅਈ
ਤੂੰ ਫਿਰਦੀ ਕਿੱਥੇ ਧੱਕੇ ਖਾਂਦੀ?
ਮਾਮੀ ਮੈਂ ਤਾਂ ਇੱਥੇ ਹੀ ਸੀ।
ਕਿੱਥੇ ਸੀ ਤੂੰ ਇੱਥੇ?
ਮੈਂ ਤਾਂ ਤਾਏ ਕੇ ਘਰੇ ਗਈ ਸੀ।
ਜੀ ਤਾਂ ਕਰਦਾ ਤੇਰੇ ਟਕਿਆ ਕੇ ਤੇਰੇ ਕੰਨ ਤੇ ਮਾਰਾਂ ਮੈਂ। ਤਾਏ ਕੀ ਕਰੇ ਸੀ ਤੂੰ? ਤੂੰ ਲੁੱਚ ਬਣੇ ਨਾ ਕਰ, ਤੂੰ ਸਿੱਧੀ ਹੋ ਕੇ ਦੱਸ ਦੇ ਮੈਨੂੰ ਕੀ ਖੇ ਖਾਂਦੀ ਫਿਰਦੀ ਐ।
ਮਾਮੀ ਆ ਕੀ ਬੋਲੀ ਜਾਂਦੀ ਆ ਤੂੰ? ਐਵੇਂ ਪੁੱਠੇ ਸਿੱਧੇ ਇਲਜ਼ਾਮ ਜੇ ਲਾਈ ਜਾਂਦੀ ਆ।
ਤੂੰ ਹਜੇ ਪੁੱਠੇ ਸਿੱਧੇ ਬੋਲਦੀ ਆ। ਮੈਨੂੰ ਤੇਰੇ ਕੁਛ ਲੱਗਦੇ ਨੇ, ਤੇਰੇ ਭਰਾ ਨੇ ਸਾਰਾ ਕੁਝ ਦੱਸਤਾ ਮੈਨੂੰ। ਦਲਪ੍ਰੀਤ ਨੇ ਕਹਿੰਦਾ ਕਿਸੇ ਮੁੰਡੇ ਕੋਲੇ ਬੈਠੀ ਸੀ।
ਮਾਮੀ ਲੈ, ਉਹ ਤਾਂ ਜਵਾਕ ਆ, ਐਵੇਂ ਭਕਾਈ ਮਾਰੀ ਜਾਂਦਾ ਗਾ।
ਮੇਰਾ ਮੁੰਡਾ ਝੂਠ ਮਾਰਦਾ? ਸੁਰਤਾ ਨਾ ਉਹ ਸਾਰਾ। ਹਜੇ ਗਲਤੀ ਕਰਕੇ ਗਲਤੀ ਨਹੀਂ ਮੰਨਦੀ। ਆਉਣ ਤੇ ਤੇਰੇ ਮਾਮੇ ਨੂੰ ਕੋਈ ਨਾ ਤੇਰੀ ਪਟਾਉਣੀ ਆ ਤੇਰੀ ਗੁੱਤ ਮੈਂ ਤੇਰੀ। ਤੈਨੂੰ ਤਾਂ ਬੇਵਾ ਤੇਰੀ ਭੂਆ ਨੇ ਨਹੀਂ ਰੱਖਿਆ, ਇੱਥੇ ਕੱਢਤੀ ਤੂੰ। ਉਹਨੇ ਵੀ ਤੈਨੂੰ ਨੀ ਰੱਖਿਆ। ਤੇਰੇ ਖੇਖਾਂ ਦਾ ਪਤਾ ਸੀ ਉਹਨੂੰ ਵੀ ਝੱਟੇ ਖੇ ਪਵਾਊਗੀ। ਉਹ ਧੰਦੜੇ ਜੇ ਕੀ ਲਾਉਣੀ ਆ? ਹਜੇ ਤਾਂ ਦੇਖੀ ਸਹੀ ਤੇਰੇ ਮਾਮੇ ਤੇਰੀ ਲੱਤਾਂ ਤੜਵਾਉਂਦੀ ਮੈਂ। ਖੇਖਣ ਕਰਕੇ ਕਿਹਨੂੰ ਦਿਖਾਉਣੀ ਆ? ਦੱਸੀ ਮੈਨੂੰ ਕੀ ਝਾਟੇ ਖੇ ਪਵਾਉਂਦੀ ਤੁਰੀ ਫਿਰਦੀ ਹੈਗੀ। ਨਾ ਮੋਟਰਾਂ ਤੇ ਤੂੰ ਕਰਦੀ ਕੀ ਫਿਰਦੀ ਆ? ਮੋਟਰ ਤੇ ਕਰਨ ਕੀ ਗਈ ਸੀ ਤੂੰ? ਕੌਣ ਸੀ ਉਹ?
ਮਾਮੀ ਮੈਂ ਨਹੀਂ ਗਈ, ਮੈਂ ਕਹੀ ਤਾਂ ਜਾਂਦੀ ਆ।
ਨਾ ਮੇਰਾ ਮੁੰਡਾ ਕਮਲਾ ਗਾ, ਉਹ ਕੁਛ ਜਾਣਦਾ ਨਹੀਂ। ਹੱਦ ਹੋਈ ਪਈ ਐ, ਲੈ ਹਜੇ ਜਵਾਕ ਨੂੰ ਝੂਠ ਸਾਬਤ ਕਰਦੀ ਹੈਗੀ। ਨਿਆਣਾ ਕਿਤੇ ਉਹ ਜਵਾਕ, ਸਾਰਾ ਕੁਛ ਉਹਨੇ ਆ ਕੇ ਮੈਨੂੰ ਦੱਸਤਾ। ਹਜੇ ਕਰਦੀ ਐ ਮੈਂ ਤਾਂ ਗਈ ਨਹੀਂ। ਕੋਈ ਨਾ ਆਉਣ ਦੇ ਦੇ ਮਾਮੇ ਨੂੰ, ਫੇਰ ਪਤਾ ਲੱਗੂ ਇਹਦੀ। ਪਤਾ ਨੀ ਕਦੋਂ ਪਾਊ ਚਲਾ ਆ ਗਿਆ।
ਮੈਂ ਕੀ ਸੋਚੀ ਜਾਂਦੀ ਆ?
ਸੋਚ ਤਾਂ ਮੈਂ ਬਹੁਤ ਕੁਝ ਰਹੀ ਆ।
ਕੀ?
ਮੈਨੂੰ ਨਾ ਆਪਣੇ ਦਿਲਪ੍ਰੀਤ ਨੇ ਦੱਸਿਆ ਸੀਗਾ।
ਕੀ ਦੱਸਿਆ ਸੀ?
ਕਹਿੰਦਾ ਨਾ ਵੀਰਪਾਲ ਉਹਨਾਂ ਦੀ ਮੋਟਰ ਤੇ ਬੈਠੀ ਸੀ।
ਮੋਟਰ ਤੇ?
ਹੋਰ ਮੈਨੂੰ ਤਾਂ ਆਪ ਉਹਦਾ ਝਟਕਾ ਜਿਹਾ ਲੱਗਿਆ ਪਿਆ ਗਾ।
ਕਿਹਦੀ ਮੋਟਰ ਤੇ?
ਕਹਿੰਦੀ ਚਾਚੇ ਦੀ ਮੋਟਰ ਤੇ ਬੈਠੀ ਸੀਗੀ, ਕਹਿੰਦਾ ਜਿਹੜੀ ਇੱਥੇ ਜਿਹੀ ਨੀ ਮੋਟਰ ਜੀ ਹੈਗੀ।
ਤੈਨੂੰ ਹੀ ਕੋਈ ਜਵਾਕ ਨੂੰ ਭੁਲੇਖਾ ਪੈ ਗਿਆ ਹੋਣਾ।
ਪਤਾ ਨਹੀਂ, ਉਹ ਤਾਂ ਕਹਿੰਦਾ ਵੀ ਮੈਂ ਤਾਂ ਕਹਿੰਦਾ ਦੇਖ ਕੇ ਆਇਆ, ਕਹਿੰਦਾ ਭੈਣ ਸੀਗੀ ਵੀਰਪਾਲ, ਕਹਿੰਦਾ ਕਿਸੇ ਮੁੰਡੇ ਦੇ ਨਾਲ ਬੈਠੀ ਸੀ। ਉਹ ਤਾਂ ਉਹਦੀ ਘਰੇ ਭੱਜਿਆ ਆ। ਪੁੱਛਿਆ ਸੀ ਮੈਂ ਵੀਰਪਾਲ ਨੂੰ, ਫਿਰ ਐਵੇਂ ਤੈਨੂੰ ਕਹਾਂ ਮੈਂ ਝਿੜਕੀ ਬਥੇਰਾ ਵੀਰਪਾਲ, ਥੱਪੜ ਵੀ ਲਾਇਆ ਉਹਦੇ ਮੈਂ।
ਹੂੰ।
ਮੈਂ ਕਿਹਾ ਜੇ ਕਿਸੇ ਲੋਟ ਮੈਨੂੰ ਦੱਸ ਦੇ, ਪਰ ਮੇਰੇ ਕੋਲ ਮੰਨੀ ਨਹੀਂ, ਕਹਿੰਦੀ ਮੈਂ ਤਾਂ ਹੈ ਹੀ ਨਹੀਂ ਸੀ। ਹੁਣ ਮੈਨੂੰ ਇੱਕ ਗੱਲ ਉਹਦਾ ਵੀਰਪਾਲ ਤੇ ਵੀ ਐਂ ਹੁੰਦਾ ਗਾ ਵੀ ਕੀ ਪਤਾ ਜਵਾਕ ਨੂੰ ਭੁਲੇਖਾ ਨਾ ਲੱਗ ਗਿਆ ਹੋਵੇ। ਊਂ ਜਵਾਕ ਵੀ ਕਹਿੰਦਾ ਮੈਂ ਮੰਮੀ ਆਹ ਅੱਖਾਂ ਨਾਲ ਦੇਖ ਕੇ ਆਇਆ, ਕਹਿੰਦਾ ਵੀ ਵੀਰਪਾਲ ਭੈਣ ਸੀਗੀ।
ਕੀ ਹੈ, ਭੁਲੇਖਾ ਨਾ ਪੈ ਗਿਆ ਹੋਵੇ, ਜਵਾਕ ਤਾਂ ਜਵਾਕ ਹੀ ਹੈ ਨਾ।
ਨਾ ਫਿਰ ਵੀ ਸਮਝਦਾਰ ਆ, ਇੰਨਾ ਭੁਲੇਖਾ ਤਾਂ ਨਹੀਂ ਪੈਂਦਾ।
ਹੂੰ।
ਮੈਂ ਤਾਂ ਕਹਿੰਦੀ ਹਾਂ ਇਹ ਵਿਆਹ ਕੇ ਤੋਰ ਦੇ ਪਰਾਂ, ਕਿਉਂ ਐਵੇਂ ਇਦੋਂ ਪਹਿਲਾਂ ਹੀ ਪਹਿਲਾਂ ਹੀ ਕੋਈ।
ਨਾ ਨਾ, ਵਿਆਹ ਕੇ ਤੋਰਨ ਵਾਲੀ ਤਾਂ ਨਾ ਗੱਲ ਹਜੇ ਕਰ ਤੂੰ। ਮੈਂ ਨਾ ਜਦੋਂ ਭੈਣ ਮਰੀ ਸੀ ਇਹਦੀ ਮਾਂ, ਹਸਪਤਾਲ 'ਚ ਸੀਗੇ ਅਸੀਂ, ਉਹ ਮੈਨੂੰ ਇਹ ਡਿਊਟੀ ਸਮਾ ਕੇ ਗਈ ਹੈਗੀ, ਉਹਨੂੰ ਪਤਾ ਲੱਗ ਗਿਆ ਸੀ ਵੱਜਦੀ ਤਾਂ ਮੈਂ ਹੈ ਨਹੀਂ। ਮੈਨੂੰ ਆਖਦਾ ਜੀ ਵੀ ਵੀਰੇ ਜਿੰਨਾ ਚਿਰ ਵੀ ਉਹ ਹੈਗਾ ਨਾ, ਤੂੰ ਮੇਰੀ ਧੀ ਨੂੰ ਮਾਂ ਪਿਓ ਦੋਨੇ ਕੁਛ ਬਣ ਕੇ ਸਾਂਭਣਾ, ਪਾਲਣਾ ਪੋਸਣਾ, ਇਹਦਾ ਵਿਆਹ ਕਰਨਾ।
ਫਿਰ ਹੁਣ ਆਪਾਂ ਸਾਂਭੀ ਪਾਲੀ ਤਾਂ ਜਾਂਦੇ ਸੀ, ਕੋਈ ਕਸਰ ਛੱਡੀ ਹੁਣ ਆਪਾਂ ਨੇ? ਵਧੀਆ ਸਕੂਲ 'ਚ ਆਪਾਂ ਪੜ੍ਹਾਈ ਜਾਂਦੇ ਹਾਂ, ਹੈਂ, ਵਧੀਆ ਖਾਣ ਪੀਣ ਨੂੰ ਦਿੰਦੇ ਹਾਂ, ਕੱਪੜਾ ਲੀੜਾ ਦਿੰਦੇ ਹਾਂ। ਹੁਣ ਫਿਰ ਜਿਹੜਾ ਇਹ ਝਾਟੇ ਖੇਹ ਪਵਾਉਂਦੀ ਫਿਰਦੀ ਆ ਆਪਣੇ ਉਹ।
ਨਹੀਂ, ਤੂੰ ਵੀ ਮਾਂ ਇਹਦੀ, ਤੂੰ ਝਿੜਕਿਆ ਕਰ ਜੇ ਕੋਈ ਗੱਲ ਹੈ, ਪਰ ਐਂ ਵੀ ਐਂ ਯਕੀਨ ਜਿਹਾ ਵੀ ਮੰਨਣਾ ਔਖਾ ਵੀ ਹਨਾ, ਕੀ ਇਹ ਜਵਾਕ ਨੂੰ ਭੁਲੇਖਾ ਪੈ ਗਿਆ ਹੋਵੇ।
ਝਿੜਕਿਆ ਤਾਂ ਹੁਣ ਬਥੇਰਾ, ਫਿਰ ਹੁਣ ਐਂ ਜਵਾਕ ਵੀ ਤਾਂ ਨਹੀਂ ਝੂਠ ਮਾਰਦਾ। ਲੈ ਹੁਣ ਆਪਦੇ ਜਵਾਕ 'ਤੇ ਵੀ ਬੁਰਾ ਅਸਰ ਪੈਂਦਾ ਗਾ ਜਦੋਂ ਇਹੋ ਜਿਹਾ ਕੁਛ ਦੇਖਦਾ ਉਹ।
ਨਾ ਮਨਦੀਪ, ਮੇਰਾ ਦਿਲ ਨਹੀਂ ਮੰਨਦਾ ਹੈਗਾ, ਹੁਣ ਕੋਈ ਭੁਲੇਖਾ ਪੈ ਗਿਆ ਹੋਣਾ।
ਭੁਲੇਖਾ ਨਹੀਂ ਪਿਆ ਹੈਗਾ ਮੈਨੂੰ। ਮੈਂ ਤਾਂ ਕਹਿੰਦੀ ਹਾਂ ਜਿਵੇਂ ਵੀ ਹੈਗਾ ਕਰਕੇ ਗੱਲ ਕੁੜੀ ਨੂੰ ਵਿਆਹ ਕੇ ਤੋਰ ਦੇ, ਆਪਣੀ ਬਣੀ ਬਣਾਈ ਰਹਿ ਜੂ। ਇਹਦੀ ਭੂਆ ਨੂੰ ਕਰਦੇ ਫੋਨ, ਕਿਰਾ ਉਹਦੇ ਨਾਲ ਕਰ ਲਾ ਗੱਲ ਭਈ ਅਸੀਂ ਕੁੜੀ ਦਾ ਰਿਸ਼ਤਾ ਦੇਖਦੇ ਹਾਂ।
ਨਹੀਂ ਫਿਰ ਐਂ ਐਡੀ ਤਾਂ ਵੀਰਪਾਲ ਵੀ ਨਿਆਣੀ ਨਹੀਂ ਯਾਰ, ਉਹਨੂੰ ਪਤਾ ਹੈ ਮੇਰੇ ਮਾਮੇ ਦੀ ਕਿੰਨੀ ਇੱਜ਼ਤ ਹੈ।
ਉਹ ਜਦੋਂ ਇਹੋ ਜਿਹੇ ਨਾ ਜਵਾਕ ਕੰਮਾਂ 'ਚ ਪੈ ਜੇ, ਨਹੀਂ ਪਤਾ ਲੱਗਦਾ ਹੁੰਦਾ ਉਦੋਂ ਵੀ ਅਸੀਂ ਕੀ ਗਲਤੀ ਕਰਦੇ ਹਾਂ।
ਕੋਈ ਮਾੜੀ ਮੋਟੀ ਗੱਲ ਕਦੇ ਅੱਗੇ ਨਾ ਪਿੱਛੇ ਸੁਣੀ ਨਹੀਂ ਆਪਾਂ।
ਫਿਰ ਉਹੀ ਗੱਲ ਤੇਰੀ, ਤੂੰ ਗੱਲਾਂ ਤੇ ਯਕੀਨ ਕਾਹਤੋਂ ਨਹੀਂ ਕਰਦਾ? ਨਾ ਮੇਰੇ ਤੇ ਜਵਾਕ ਤਾਂ ਨਹੀਂ ਝੂਠ ਮਾਰਦਾ, ਫਿਰ ਤੇਰੀ ਉਹੀ ਗੱਲ। ਤੂੰ ਆਪਦੀ, ਮੈਨੂੰ ਸਮਝ ਨਹੀਂ ਆਉਂਦੀ।
ਮੈਂ ਤਾਂ ਆਪ ਸੌ ਸੌ ਪੰਜ ਚ ਹੈਗਾ।
ਸੌ ਸੌ ਪੰਜ ਤਾਂ ਹੈਗਾ, ਫਿਰ ਆਪਦੀ ਭਾਣਜੀ ਦੇ ਗੱਲਾਂ ਤੇ ਪਰਦੇ ਕਾਹਤੋਂ ਪਾਉਣਾ ਗਾ ਤੂੰ?
ਇਹ ਗੱਲ ਤੂੰ ਕੀ ਕਰਤੀ ਭਾਣਜੀ ਦੀ ਗੱਲ ਤੇ ਪੜਦੇ, ਕਿਉਂ ਮੇਰੀ ਵੀ ਇੱਜ਼ਤ ਹੈਗੀ, ਪੜਦਾ ਮੈਂ ਇੱਕ ਵੀ ਨਹੀਂ ਉਹ ਕਰਨ ਦਿੰਦਾ, ਮੈਂ ਥਾਂ ਟੋਆ ਪੱਟ ਕੇ ਦੱਬ ਦੂੰ, ਉਹਨੂੰ ਵੀ ਪਤਾ ਹੈਗਾ।
ਫਿਰ ਉਹੀ ਤਾਂ ਗੱਲ ਮੈਂ ਕਹਿਣੀ ਆ, ਥਾਂ ਟੋਆ ਪੱਟ ਕੇ ਦੱਬਣ ਨੂੰ ਜੇ ਪਹਿਲੀ ਗੱਲ ਸਾਂਭ ਲਏ, ਨਾਲੇ ਉਹ ਜਾਂਦੀ ਆਉਂਦੀ ਰਹਿ ਜੇ, ਨਾਲੇ ਆਪਣੀ ਬਣੀ ਬਣਾਈ ਰਹਿ ਜੇ।
ਨਹੀਂ ਉਹ ਤਾਂ ਠੀਕ ਹੈ, ਪਰ ਮੈਨੂੰ ਐਂ ਜੇ ਲੱਗਦਾ ਹੈਗਾ ਵੀ ਦੇਖ ਉਹਨੂੰ ਵੀ ਪਤਾ ਹੈ ਵੀ ਮਾਮਾ ਨਹੀਂ ਮੇਰਾ ਪਿਓ ਵੀ ਹੈ।
ਜਿਹੜੀਆਂ ਕੁੜੀਆਂ ਨਾਲ ਰਹਿੰਦੀਆਂ ਨਾ, ਉਹ ਕੁੜੀਆਂ ਸਹੀ ਨਹੀਂ ਹੈਗੀਆਂ। ਇੱਕ ਦੂਜੇ ਨੂੰ ਦੇਖ ਕੇ ਕੁੜੀਆਂ ਵਿਗੜ ਜਾਂਦੀਆਂ ਨੇ।
ਚੱਲ ਕੋਈ ਨਹੀਂ, ਮੈਂ ਦੇਖੂੰਗਾ ਕਿਸੇ ਢੰਗ ਤਰੀਕੇ ਨਾਲ ਗੱਲ ਕਰਕੇ। ਤੇ ਤੂੰ ਵੀ ਕੋਈ ਨਹੀਂ ਸਮਝਾਇਆ ਕਰ, ਝਿੜਕ ਵੀ ਦਿਆ ਕਰ ਕੋਈ ਨਹੀਂ ਜੇ ਤੈਨੂੰ ਕੋਈ ਲੱਗਦਾ।
ਇਹ ਨਾ ਇਹ ਨਾ ਹੋਵੇ ਕਿਤੇ ਤੂੰ ਦੇਖਦਾ ਰਹੇ ਤੇ ਗੱਲ ਜ਼ਿਆਦੇ ਵੱਧ ਜੇ।
ਨਹੀਂ ਕੋਈ ਕਰਦਾ, ਮੈਂ ਸੋਚਦਾ ਗਾ। ਨਹੀਂ ਮੈਂ ਕਾਲਜ ਨਾ ਜਾ ਕੇ ਪਤਾ ਲਵਾਂ।
ਉਹ ਤਾਂ ਤੂੰ ਦੇਖ, ਮੈਂ ਤਾਂ ਜਿਹੜੀ ਗੱਲ ਸੀ ਤੈਨੂੰ ਦੱਸਤੀ। ਮੇਰੀ ਤਾਂ ਹੁਣ ਇਹ 'ਤੇ ਪੂਰੀ ਗੌਰ ਆ ਭਈ ਆਪਾਂ ਨੂੰ ਤਾਂ ਜਦੋਂ ਦਾ ਮੁੰਡੇ ਨੇ ਦੱਸਿਆ ਨਾ, ਮੈਨੂੰ ਤਾਂ ਬੜਾ ਹੀ ਗੁੱਸਾ ਆਈ ਜਾਂਦਾ ਇਹ 'ਤੇ। ਮੈਨੂੰ ਤਾਂ ਐਂ ਲੱਗਦਾ ਵੀ ਘਰੋਂ ਬਾਹਰ ਨਾ ਕੱਢਾਂ ਇਹਨੂੰ।
ਚੱਲ ਦੇਖਦੇ ਆ ਫਿਰ, ਮੈਂ ਇੱਕ ਦੋ ਦਿਨ ਮੈਂ ਉੱਥੇ ਜਾ ਕੇ ਪਤਾ ਲੈ ਆਉਣਾ।
ਚੱਲ ਦੇਖ ਲੈ, ਕਿਤੇ ਇਹ ਨਾ ਹੋਵੇ ਪਤਾ ਲੈਂਦਾ ਹੀ ਰਹਿ ਜੇ ਤੇ ਮੁੜ ਕੇ ਗੱਲ ਵੱਧ ਜੇ।
ਪਤਾ ਨਹੀਂ ਲੈ ਹੁਣ ਵੀ ਕਿੱਧਰ ਨੂੰ ਵਗ ਗਈ, ਝਿੜਕੀ ਸੀ ਮੈਂ ਕਿਹਾ ਅੰਦਰ ਜੇ ਜਾ ਕੇ ਬਹਿ ਗਈ ਸੀ, ਹੁਣ ਮੁੜ ਕੇ ਬਾਹਰ ਨਹੀਂ ਨਿਕਲਦੀ, ਐਂ ਤਾਂ ਨਹੀਂ ਹੈਗਾ ਵੀ।
ਤਾਂ ਐਂ ਬਾਹਲਾ ਵੀ ਫਿਰ ਤੈਨੂੰ ਪਤਾ ਜਵਾਕ ਦਾ ਦਿਲ ਟੁੱਟ ਜਾਂਦਾ ਹੈ ਨਾ।
ਦਿਲ ਟੁੱਟਣ ਦੀ ਗੱਲ ਨਹੀਂ, ਹੁਣ ਤਾਂ ਉਹ ਨਿਆਣੀ ਆ, ਸਮਝ ਜੂ। ਹੁਣ ਤਾਂ ਉਹਨੂੰ ਇਹੋ ਜਿਹੀਆਂ ਗੱਲਾਂ ਦਾ ਨਹੀਂ ਪਤਾ ਵੀ ਮੈਂ ਗਲਤ ਕਰਦੀ ਹਾਂ ਕਿ ਠੀਕ ਕਰਦੀ ਹਾਂ। ਜੇ ਹੁਣ ਆਪਾਂ ਉਹਨੂੰ ਸਮਝਾਵਾਂਗੇ, ਉਹਨੂੰ ਫੇਰ ਹੀ ਸਮਝ ਆਊਗੀ। ਹੁਣ ਤਾਂ ਉਹਦੀ ਨਿਆਣ ਮੱਤ ਹੈਗੀ, ਹੁਣ ਤਾਂ ਉਹਨੂੰ ਆਪਦੀਆਂ ਸਾਰੀਆਂ ਗੱਲਾਂ ਹੀ ਸਹੀ ਲੱਗਦੀਆਂ ਨੇ। ਜੇ ਹੁਣ ਸਿਆਣੀ ਹੋਵੇ, ਮੋਟਰ 'ਤੇ ਕਿਉਂ ਜਾਂਦੀ?
ਹਾਂ, ਇਹ ਤਾਂ ਹੈ।
ਐਂ ਤਾਂ ਸੋਚਦੀ ਵੀ ਮੈਨੂੰ ਕੋਈ ਨਾ ਕੋਈ ਤਾਂ ਦੇਖੂਗਾ ਹੀ।
ਹੂੰ।
ਉਹ ਤਾਂ ਹਜੇ ਇੰਨਾ ਸ਼ੁਕਰ ਆਪਣੇ ਮੁੰਡੇ ਨੇ ਦੇਖ ਲਿਆ।
ਮਾਮੀ ਨਾ ਮਾਮੇ ਕੋਲੇ ਬੈਠੀ ਆ, ਮੈਨੂੰ ਲੱਗਦਾ ਨਾ ਸਾਰਾ ਕੁਝ ਮਾਮੀ ਦੱਸ ਦੂ ਮਾਮੇ ਨੂੰ।
ਚੱਲ ਕੋਈ ਨਹੀਂ, ਕਰਦਾ ਖੋਜ ਮੈਂ। ਬਾਕੀ ਸਿਰੇ ਜਿੱਦਾਂ ਦੀ ਇਹ ਰਹਿੰਦੀ ਹੈ, ਇੱਥੇ ਰਹਿਣ ਲੱਗੀ ਉੱਦਾਂ ਦੀ ਇਹ ਥੋੜ੍ਹਾ ਜਿਹਾ ਕਰਦੀ ਹੈਗੀ, ਇਹਨੂੰ ਵਿਆਹ ਕੇ ਤੋਰ ਦੇ, ਵਿਆਹ ਕੇ ਤੋਰ ਦੇ। ਹੋ ਸਕਦਾ ਕੋਈ ਇਹੀ ਨਾ ਇਹਦੇ ਰਹਿਣ 'ਤੇ ਉਹ ਕਰਦੀ ਹੋਵੇ ਨਾ। ਚੱਲ ਕੋਈ ਨਹੀਂ, ਕਰਦਾ ਖੋਜ, ਮੈਂ ਪੁੱਛਦਾ ਵੀਰਪਾਲ ਨੂੰ, ਕਿਸੇ ਢੰਗ ਨਾਲ ਕਰਦਾ ਗੱਲ ਉਹਦੇ ਨਾਲ। ਕੀ ਹੈ ਇਹ ਊਂ ਇਲਜ਼ਾਮ ਲਾ ਕੇ ਉਹਨੂੰ ਤੋਰਨ ਦੀ ਮੈਂ।
ਜਿਹੜੇ ਹਿਸਾਬ ਨਾਲ ਮਾਮੀ ਮਾਮੇ ਕੋਲੇ ਬੈਠੀ ਆ, ਪਤਾ ਨਹੀਂ ਕੀ ਕੀ ਕਿਹਾ ਹੋਊਗਾ ਮਾਮੇ ਨੂੰ, ਪਤਾ ਨਹੀਂ ਕੀ ਕੀ ਉਂਗਲਾਂ ਲਾਈਆਂ ਹੋਣਗੀਆਂ ਮਾਮੇ ਨੂੰ। ਤੇ ਮੈਂ ਨਾ ਐਂ ਕਰਦੀ ਹਾਂ, ਮਾਮੇ ਨੂੰ ਨਾ ਚਾਹ ਫੜਾਉਣੀ ਆ, ਨਾਲੇ ਮੈਨੂੰ ਪਤਾ ਲੱਗ ਜੂ ਵੀ ਮਾਮਾ ਕੀ ਕਹਿੰਦਾ ਮੈਨੂੰ, ਜਾਂ ਮਾਮੀ ਨੇ ਉਹਦੇ ਕੀ ਉਂਗਲਾਂ ਲਾਈਆਂ ਹੋਣਗੀਆਂ। ਪਤਾ ਤਾਂ ਕਰਨਾ ਹੀ ਪੈਣਾ, ਨਹੀਂ ਫਿਰ ਮਾਮਾ ਮੈਨੂੰ ਲੜੂਗਾ।
ਹਾਲੇ ਮਾਮਾ ਚਾਹ।
ਬਹਿ ਜਾ ਵੀਰਪਾਲ। ਮੈਂ ਵੀ ਇੱਕ ਗੱਲ ਕਰਨੀ ਸੀ ਵੀਰਪਾਲ ਤੇਰੇ ਨਾਲ।
ਹਾਂ ਮਾਮਾ।
ਹਾਂਜੀ ਮਾਮਾ ਜੀ, ਦੱਸੋ।
ਕੀ ਗੱਲ ਆ?
ਪਹਿਲਾਂ ਤੂੰ ਐਂ ਦੱਸ, ਤੇਰੀ ਪੜ੍ਹਾਈ ਕਿਵੇਂ ਚੱਲਦੀ ਹੈ?
ਵਧੀਆ ਚੱਲੀ ਜਾਂਦੀ ਆ ਮਾਮਾ ਪੜ੍ਹਾਈ ਤਾਂ।
ਅੱਛਾ, ਤੇ ਇੱਕ ਮੈਂ ਤੈਨੂੰ ਐਂ ਕਹਿੰਦਾ ਸੀ, ਦੇਖ ਆਪਣੇ ਭੈਣ ਵਰਗੀਆਂ ਵੀ, ਤੇਰੀ ਭੂਆ ਵਰਗੀਆਂ ਸਭ ਆ ਕੇ ਵਗ ਗਈਆਂ, ਆਪਣੇ ਰਿਵਾਜ ਹੈਗੇ ਸੁਰਖੀ ਸਰਖੀ ਲਾਉਣ ਦਾ?
ਨਹੀਂ ਮਾਮਾ।
ਫੇਰ ਤੂੰ ਮਾੜਾ ਜਿਹਾ ਸੋਚ।
ਮਾਮਾ ਉਹ ਤਾਂ ਨਾ ਬਸ ਮੇਰੀ ਸਹੇਲੀ ਲਾਈ ਜਾਂਦੀ ਸੀਗੀ ਨਾ, ਉਹ ਮੈਨੂੰ ਕਹਿੰਦੀ ਵੀ ਸੋਹਣੀ ਲੱਗਦੀ ਆ, ਮੈਂ ਉਹੀ ਲਾ ਲਈ, ਅੱਗੇ ਤੋਂ ਨਹੀਂ ਲਾਉਂਦੀ।
ਇਹ ਐਂ ਕਿਸੇ ਦੀ ਰੀਸ ਥੋੜ੍ਹੀ ਹੁੰਦੀ ਹੈਗੀ।
ਚਲ ਕੋਈ ਨਹੀਂ ਮਾਮਾ, ਅੱਗੇ ਤੋਂ ਨਹੀਂ ਲਾਉਂਦੀ।
ਤੇ ਇੱਕ ਆਹ ਜਿਹੜੀ ਗੱਲ ਸੁਣੀ ਹੈ ਤੇਰੀ ਮਾਮੀ ਤੋਂ, ਕੀ ਉਹ ਸੱਚ ਹੈ?
ਅੱਛਾ, ਨਾ ਨਾ ਮਾਮਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ। ਮਾਮੀ ਨੂੰ ਤਾਂ ਨਾ, ਮਾਮੀ ਦੇ ਪਤਾ ਨਹੀਂ ਕਿਹਨੇ ਕੰਨ ਭਰਤੇ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਚੱਲ ਲੋਟ ਐ ਸਮਾਂ ਦੀ ਸੱਚ ਹੋਵੇ ਵੀ ਨਾ ਤੇ ਨਹੀਂ, ਮੈਂ ਦੇਖ ਤੈਨੂੰ ਆਪਦੇ ਧੀਆਂ ਪੁੱਤਾਂ ਵਾਂਗੂ ਪਾਲਿਆ ਗਾ, ਤੇਰਾ ਮਾਂ ਪਿਓ ਬਣ ਕੇ। ਟੋਆ ਕਿਸੇ ਹੋਰ ਲਈ ਪੱਟਾਂ ਤੇ ਦੱਬਣੀ ਤੈਨੂੰ ਪੈ ਜੇ। ਜੇ ਕੋਈ ਚੀਜ਼ ਦੀ ਕਮੀ ਹੈ ਤਾਂ ਦੱਸ।
ਨਾ
ਨਹੀਂ ਮਾਮਾ, ਕਾਸੇ ਦੀ ਕਮੀ
ਨਾ ਨਾ,
ਬਸ ਫਿਰ।
ਨਹੀਂ।
ਕੋਈ ਗੱਲ ਨਹੀਂ।
ਜਦੋਂ ਜਾਂਦੀ ਹੁੰਦੀ ਨਾ ਕਾਲਜ ਪੜ੍ਹਨ, ਉਦੋਂ ਪੁੱਤ ਜਾਂਦੀ ਮੇਰੇ 'ਚ ਨਿਗਾਹ ਮਾਰ ਕੇ ਜਾਇਆ ਕਰ ਵੀ ਮੇਰਾ ਮਾਮਾ ਹੈਗਾ।
ਠੀਕ।
ਹਾਂ।
ਮਾਮਾ, ਜਾਵਾਂ ਮੈਂ?
ਜਾ ਵੜ, ਕੋਈ ਨਹੀਂ, ਕਰ ਲੈ ਕੰਮ। ਖਿਆਲ ਰੱਖੀ ਹੁਣੇ ਮੇਰੀ ਗੱਲ ਦਾ।
ਠੀਕ।
ਆਈਂ ਹੁੰਦਾ ਮਾੜਾ ਮੋਟਾ ਧੀ ਧਿਆਣੀ ਨੂੰ ਤਰੀਕੇ ਨਾਲ ਸਮਝਾਇਆ। ਸਿੱਧਾ ਇਹਨੂੰ ਕੀ ਕਹਾਂ, ਕਮਲ ਤੇਰੀ ਤਾਂ ਮਾਂ ਵੀ ਹੈ ਨਹੀਂ ਸੀ ਤੈਨੂੰ ਸਮਝਾਉਣ ਵਾਲੀ, ਉਹ ਵੀ ਤੈਨੂੰ 2 ਸਾਲ ਪਹਿਲਾਂ ਹੀ ਛੱਡ ਕੇ ਵਗ ਗਈ। ਚੱਲ ਕੋਈ ਨਹੀਂ, ਬਾਕੀ ਦੀ ਮਾਮੀ ਨੇ ਕਹਿਤਾ, ਕਈ ਵਾਰੀ ਹੋ ਸਕਦਾ ਵੀ ਜਵਾਕ ਨੂੰ ਭੁਲੇਖਾ ਪੈ ਗਿਆ ਹੋਵੇ।
ਮਾਮੀ ਨੇ ਤਾਂ ਸਾਰਾ ਕੁਛ ਮਾਮੇ ਨੂੰ ਵੀ ਦੱਸਤਾ। ਦੇਖਾਂ ਲਾ ਕੇ ਜੇ ਚੱਕੂਗਾ। ਲੈ, ਕੱਟਤਾ। ਹੈਲੋ, ਹੈਲੋ।
ਹੈਲੋ।
ਫੋਨ ਤਾਂ ਚੱਕ ਲਿਆ ਕਰ, ਮੈਨੂੰ ਘੰਟਾ ਹੋ ਗਿਆ ਫੋਨ ਲਾਈ ਜਾਂਦੀ ਨੂੰ।
ਹੂੰ, ਦੱਸ।
ਸੇਬੂ, ਮੈਂ ਨਾ ਤੈਨੂੰ ਐਂ ਕਹਿੰਦੀ ਸੀਗੀ, ਉਹ ਨਾ ਮੇਰੀ ਮਾਮੀ ਨੂੰ ਸਾਰਾ ਕੁਛ ਪਤਾ ਲੱਗ ਗਿਆ ਵੀ ਮੈਂ ਉੱਥੇ ਆਈ ਸੀ ਮੋਟਰ 'ਤੇ, ਤੇਰੇ ਨਾਲ ਗੱਲਾਂ ਮਾਰੀ ਜਾਂਦੀ ਸੀ ਬੈਠੀ। ਉਹ ਨਾ ਮੇਰੇ ਮਾਮੇ ਦੇ ਮੁੰਡੇ ਨੇ ਦੇਖ ਲਿਆ ਆਪਾਂ ਨੂੰ।
ਫੇਰ ਹੁਣ?
ਅਤੇ ਫੇਰ ਹੁਣ ਨਾਲੇ ਨਾ ਮਾਮੀ ਨੇ ਤਾਂ ਮਾਮੀ ਨੂੰ ਵੀ ਸਾਰਾ ਕੁਛ ਦੱਸਤਾ ਅਤੇ ਮੇਰਾ ਮਾਮਾ ਕਹਿੰਦਾ ਜੇ ਕੋਈ ਇਹੋ ਜਿਹੀ ਗੱਲ ਹੋਈ ਨਾ, ਕਿਤੇ ਇਹ ਨਾ ਹੋਵੇ ਟੋਆ ਕਿਸੇ ਹੋਰ ਲਈ ਪੱਟਾਂ ਅਤੇ ਦੱਬਾਂ ਪਹਿਲਾਂ ਤੈਨੂੰ। ਇਹ ਗੱਲ ਦਾ ਮਤਲਬ ਮਾਮੇ ਦੇ ਕਹਿਣ ਦਾ ਵੀ ਜਿਹੜਾ ਕੋਲੇ ਬੈਠਾ ਸੀ ਉਹਨੂੰ ਵੀ ਅਤੇ ਤੈਨੂੰ ਵੀ। ਮੈਨੂੰ ਤਾਂ ਨਾ ਐਂ ਡਰ ਲੱਗੀ ਜਾਂਦਾ, ਜੇ ਮਾਮੇ ਨੂੰ ਸਾਫ਼ ਸਾਫ਼ ਪਤਾ ਲੱਗ ਗਿਆ, ਮਾਮਾ ਤਾਂ ਆਪਾਂ ਦੋਨਾਂ ਨੂੰ ਮਾਰ ਦੂਗਾ। ਨਾਲੇ ਮੇਰੇ ਮਾਮੇ ਦਾ ਤਾਂ ਸੁਭਾਅ ਵੀ ਬਹੁਤ ਭੈੜਾ।
ਕੁਛ ਨਹੀਂ ਹੁੰਦਾ, ਉਦੋਂ ਫਿਰ ਆਪਦਾ ਖਿਆਲ ਰੱਖ ਲਿਆ ਕਰ। ਤੈਨੂੰ ਕਿਸੇ ਨੇ ਕਿਹਾ ਸੀ ਵੀ ਉੱਥੇ ਆ ਜਾ?
ਆਪ ਤਾਂ ਗੱਲਾਂ 'ਚ ਸੱਚਾ ਬਣ ਜਿਆ ਕਰ। ਕਿਹਾ ਸੀ ਜਦੋਂ ਫੋਨ ਚੱਕੇ ਤਾਂ ਮੈਨੂੰ ਆਉਣ ਦੀ ਲੋੜ ਹੀ ਨਾ ਪਵੇ।
ਫੋਨ ਚੱਕ ਕੇ ਵਾਰੀ ਵਾਰੀ ਲਾਈ ਜਾਂਦੀ, ਹੁਣ ਕਿੰਨੇ ਕੁ ਵਾਰੀ ਫੋਨ ਚੱਕਾਂ ਮੈਂ?
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਤੂੰ ਕੁਛ ਉਲਟ ਹੀ ਬੋਲੇਂਗਾ। ਕੋਈ ਨਹੀਂ ਕਿਸੇ ਦਾ ਦੁੱਖ ਸਮਝ ਸਕਦਾ ਇੱਥੇ। ਮੇਰਾ ਤਾਂ ਆਪਦੇ ਮਾਮਾ ਮਾਮੀ ਨਹੀਂ ਸਮਝਦੇ, ਤੂੰ ਤਾਂ ਕੀ ਸਮਝੇਗਾ ਮੈਨੂੰ। ਮੈਨੂੰ ਤਾਂ ਐਂ ਸੀਗਾ ਵੀ ਛੋਟੇ ਹੁੰਦੇ ਤੋਂ ਛਿੱਤਰ ਖਾਂਦੀ ਸੀ, ਵਿਆਹ ਮਰਜ਼ੀ ਨਾਲ ਕਰਾ ਕੇ ਸੌਖੀ ਰਹੂੰਗੀ।
ਤੇ ਫੜਾ ਫੋਨ। ਕੌਣ ਆ ਨੀ ਇਹ?
ਮਾਮੀ,
ਹਟੀ ਨਾ ਆਪਣੀ ਹਰਕਤ ਤੋਂ ਬਾਅਦ ਹੀ ਨਾ ਤੂੰ ਆਈ।
ਇਹ ਤਾਂ ਮਨਿੰਦਰ ਸੀ। ਮੈਂ ਨਾ
ਤੂੰ ਮੈਨੂੰ ਪਤਾ ਹੀ ਲੱਗਦਾ ਮਨਿੰਦਰ ਆ ਕਿ ਮਨਿੰਦਰਾ ਗਾ। ਲੁੱਚਪਣੇ ਕਰਦੀ ਹੈਗੀ ਤੂੰ, ਇੰਨੀ ਬਣਾਈ ਸੀ ਤੈਨੂੰ, ਤੂੰ ਸੁਧਰਦੀ ਨਹੀਂ ਤੂੰ।
ਮਾਮੀ, ਮੈਂ ਸੱਚੀ ਕਹਿਣੀ ਆ, ਚਾਹੇ ਤੂੰ ਨੰਬਰ ਚੈੱਕ ਕਰ ਲਾ।
ਤੂੰ ਰਹਿਣ ਦਿਆ ਕਰ, ਰਹਿਣ ਦਿਆ ਕਰ, ਮੈਨੂੰ ਪਾਗਲ ਬਣਾ ਰੱਖਿਆ ਤੂੰ। ਹੁਣ ਲੁਕ ਲੁਕ ਕੇ ਗੱਲਾਂ ਕਰਦੇ, ਕਦੇ ਮੋਟਰਾਂ ਤੇ ਜਾਂਦੀ ਆ ਤੂੰ।
ਮਾਮੀ, ਐਂ ਕਿਉਂ ਬੋਲੀ ਜਾਂਦੀ ਆ? ਨਾਲੇ ਮੈਂ ਕਹੀ ਤਾਂ ਜਾਂਦੀ ਆ, ਚਾਹੇ ਨੰਬਰ ਚੈੱਕ ਕਰ ਲਾ। ਸੱਚੀ ਕਹਿਣੀ ਆ, ਉਹ ਨਾ ਮਨਿੰਦਰ ਸੀ, ਉਹ ਨਾ ਮੈਨੂੰ ਕਹਿੰਦੀ ਵੀ ਤੂੰ ਕਾਲਜ ਨਹੀਂ ਆਈ। ਮੈਂ ਕਹਿਣਾ ਵੀ ਮੈਂ ਬਿਮਾਰ ਹੋ ਗਈ ਸੀ ਤਾਂ ਨਹੀਂ ਆਈ।
ਤੇ ਇਹਨੇ ਸਾਰੀਆਂ ਗੱਲਾਂ ਸੁਣਨੀਆਂ, ਤੂੰ ਕਹੀ ਤਾਂ ਜਾਂਦੀ ਆ ਅੱਗੇ ਮੇਰੇ ਮਾਮੇ ਦੇ ਮੁੰਡੇ ਨੇ ਦੇਖ ਲਿਆ। ਇੱਥੇ ਮਾਰਾ ਜਗਬੱਗੀ ਤੇ ਮਰਨੀ ਰੋਡੀ ਲੱਗੀ ਕਿੱਥੇ ਮੇਰਾ ਲਹੂ ਪੀਂਦੀ ਆ। ਉਹਦੇ ਉਹਨੂੰ ਵੀ ਪਾਊਗੀ ਇਹਦਾ ਝਾਟੇ ਖੇ ਬੇਵਾ। ਚੱਲ ਤੈਨੂੰ ਗੁੱਡੋ ਤੇਰਾ
ਮਾਮੀ,
ਤੂੰ ਇੱਥੇ ਮਰ। ਹੁਣ ਨਿਕਲੇ ਤੂੰ ਪੱਟੂ ਤੇਰੀ ਗੁੱਤਨੀ ਜੀ ਮੈਂ। ਜੇ ਇੱਥੋਂ ਹੁਣ ਨਿਕਲੀ ਨਾ ਤੇਰੀ ਲੱਤਾਂ ਵੱਢੂ ਮੈਂ ਤੇਰੀ। ਬਾਹਰ ਬੰਦ ਕਰਦੀ ਆ ਬਾਹਰੋਂ।
ਮਾਮੀ ਨਾ ਮਾਰ।
ਤੂੰ ਚੁੱਪ ਕਰਕੇ ਬਹਿ ਜਾ, ਉੱਚੀ ਨਾ ਬੋਲ, ਇੱਥੇ ਗੁਆਂਢੀਆਂ ਨੂੰ ਸੁਣਾਉਣੀ ਆ ਤੂੰ। ਬੈਬਤਾਂ ਜਿਹਾ ਕਰਦੇ ਕਿ ਮੈਂ ਹੁਣ ਧੰਦੇ ਲਾਉਂਦੀ ਹੈਗੀ। ਮੈਂ ਫੇਰ ਵੀ ਸੋਚ ਲਿਆ ਵੀ ਚੱਲ ਜਵਾਕ ਨੂੰ ਕਿਤੇ ਗਲਤ ਫਹਿਮੀ ਹੋ ਗਈ। ਆਹੋ ਸ਼ਰੇਆਮ ਤੁਹਾਡੇ ਕਦੋਂ ਦੀ ਲੱਗੀ ਪਈ ਹੈ, ਮੇਰੇ ਮਾਮੇ ਦੇ ਮੁੰਡੇ ਨੇ ਦੇਖਣਾ ਮੈਂ ਆਏ ਹੋਇਆ ਬਾਹ ਹੋ ਗਿਆ। ਚੁੱਪ ਕਰਕੇ ਥੱਲੇ ਲਿਟੀ ਰਹਿ, ਨਿਕਲੀ ਬਾਹਰ ਕੋਈ ਨਾ ਤੂੰ। ਮੈਂ ਤਾਂ ਕਹਿੰਦੀ ਆ ਕਾਹਨੂੰ ਕਾਹਨੂੰ ਕਰਕੇ ਲਿਆਉਂਗੀ।
ਮਾਮੀ ਬਾਹਰ ਨਾ ਮਾਮੀ,
ਬਹਿ ਜਾ ਟਿਕ ਕੇ, ਮਰ ਭੁੱਖੀ ਨਾਲੇ ਰੋਡੀ ਲੱਗੀ।
ਮਾਮੀ ਬਾਹਰ ਖੋਲ ਦੇ। ਮਾਮੀ।